ਜ਼ਿਲ੍ਹਾ tarn taran ਦੇ ਅਧੀਨ ਪੈਂਦੇ ਕਸਬਾ ਤਤਲਾ ਵਿਖੇ ਡਿਪੂ ਹੋਲਡਰ ਵੱਲੋਂ ਆਪਣੇ ਘਰ ਦੇ ਵਿੱਚ ਬਿਠਾ ਕੇ ਜ਼ਿਮੀਂਦਾਰਾਂ ਦੀਆਂ ਪਰਚੀਆਂ ਕੱਟੇ ਜਾਣ ਦੇ ਰੋਸ ਵਿੱਚ ਐਸੀ ਭਾਈਚਾਰੇ ਦੇ ਲੋਕਾਂ ਨੇ ਇਕੱਠੇ ਹੋ ਕੇ ਡਿਪੂ ਹੋਲਡਰ ਖਿਲਾਫ ਜੰਮ ਕੇ ਭੜਾਸ ਕੱਢੀ ਹੈ। ਇਸ ਉਪਰੰਤ ਗੱਲਬਾਤ ਕਰਦਿਆਂ ਹੋਇਆਂ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਹੀ ਪਿੰਡ ਦੇ ਹੀ ਡਿਪੂ ਹੋਲਡਰ ਮੁਖਤਿਆਰ ਸਿੰਘ ਉਰਫ ਮੱਖਣ ਸਿੰਘ ਵੱਲੋਂ ਐਸੀ ਭਾਈਚਾਰੇ ਦੇ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜਦ ਵੀ ਪਿੰਡ ਦੇ ਵਿੱਚ ਸਰਕਾਰੀ ਡਿਪੂ ਵਾਲੀ ਕਣਕ ਆਉਂਦੀ ਹੈ ਤਾਂ ਮੱਖਣ ਸਿੰਘ ਵੱਲੋਂ ਆਪਣੇ ਘਰ ਦੇ ਵਿੱਚ ਬਿਠਾ ਕੇ ਜ਼ਿਮੀਂਦਾਰਾਂ ਦੀਆਂ ਪਰਚੀਆਂ ਕੱਟ ਦਿੱਤੀਆਂ ਜਾਂਦੀਆਂ ਨੇ। ਜੋ ਐਸੀ ਬਿਰਾਦਰੀ ਦੇ ਲੋਕ ਨੇ, ਉਹਨਾਂ ਨੂੰ ਧੁੱਪ ਦੇ ਵਿੱਚ ਖਿਲਾਰ ਕੇ ਲਾਈਨਾਂ ਬਣਾ ਕੇ ਪਰਚੀਆਂ ਕੱਟੀਆਂ ਜਾਂਦੀਆਂ ਨੇ। ਉਹਨਾਂ ਕਿਹਾ ਹੈ ਕਿ ਜਿਸ ਕਾਰਨ ਉਹਨਾਂ ਦੀਆਂ ਦਿਹਾੜੀਆਂ ਖਰਾਬ ਹੁੰਦੀਆਂ ਨੇ, ਉੱਥੇ ਉਹਨਾਂ ਨੂੰ ਇਸ ਸਰਕਾਰੀ ਕਣਕ ਦਾ ਲਾਭ ਵੀ ਨਹੀਂ ਮਿਲਦਾ। ਉੱਥੇ ਜਦੋਂ ਇਸ ਸੰਬੰਧ ਦੇ ਵਿੱਚ ਡਿਪੂ ਹੋਲਡਰ ਮੁਖਤਿਆਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਐਸੀ ਭਾਈਚਾਰੇ ਦੇ ਲੋਕ ਉਹਨਾਂ ਉੱਤੇ ਗਲਤ ਇਲਜ਼ਾਮ ਲਗਾ ਰਹੇ ਨੇ, ਉਹਨਾਂ ਵੱਲੋਂ ਕਿਸੇ ਨਾਲ ਵੀ ਵਿਤਕਰਾ ਨਹੀਂ ਕੀਤਾ ਜਾਂਦਾ।
ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਆਪਣਾ ਪ੍ਰਤਾਪ ਸਿੰਘ ਦਾ ਨਾਂ ਜੀ, ਤਤਲੇ ਪਿੰਡ ਹੈ ਜੀ ਆਪਣਾ।
ਕੀ ਇਹ ਸਾਰਾ ਮਸਲਾ ਜਿਹੜਾ ਅੱਜ ਭਾਈਚਾਰਾ ਇਕੱਠਾ ਹੋਇਆ ਜੀ?
ਵੇਖੋ ਜੀ, ਇਹ ਭਾਈਚਾਰਾ ਇਸ ਕਰਕੇ ਤਕਰੀਬਨ ਸਾਡੇ ਨਾ ਤਕਰੀਬਨ ਹੁਣ ਅਸੀਂ ਐਤਕੀ ਹਾਰ ਕੇ ਅੱਕ ਕੇ ਬੋਲੇ ਹਾਂ ਤੇ ਜਦੋਂ ਡੀਪੂ ਦਾ ਸਾਡੇ ਉਦੋਂ ਹੀ ਇਹ ਰੌਲਾ ਪੈਂਦਾ, ਤੇ ਜਦੋਂ ਕਣਕ ਉਦੋਂ ਰੌਲਾ ਪੈਂਦਾ।
ਮਤਲਬ ਜਦੋਂ ਵੀ ਕਣਕ ਆਉਂਦੀ ਉਦੋਂ ਰੌਲਾ?
ਹਾਂਜੀ, ਇਹ ਇੱਕ ਤੇ ਜਿਹੜਾ ਸਾਡਾ ਡੀਪੂ ਹੋਲਡਰ ਆ, ਇੱਕ ਇਹ ਜਦੋਂ ਹੁਣ ਬੰਦੇ ਸਾਰੇ ਕੰਮਾਂ ਕਰਨ ਵਾਲੇ ਵਿਚਾਰੇ ਦਿਹਾੜੀ ਤੇ ਪੈ ਲਿਆ, ਉਹ ਚੱਲ ਜਾਂਦੇ, ਮਗਰੋਂ ਬੀਬੀਆਂ ਜਾਂਦੀਆਂ ਕਣਕ ਲੈਣ। ਇਹ ਬੰਦਾ ਅਹ, ਗਲਤ ਮਲਤ ਬੋਲਦਾ ਵਾ। ਤੇ ਇਹ ਬੰਦੇ ਨਾਲ ਅੱਗੇ ਮੈਂ ਇਸ ਗੱਲ ਦਾ ਸਰਪੰਚ ਸਾਹਿਬ ਨੂੰ ਵੀ ਪਹਿਲਾਂ ਦੱਸਿਆ ਸੀਗਾ, ਦੋ ਵਾਰਾਂ ਕਣਕ ਵੰਡਦਿਆਂ ਵੰਡਦਿਆਂ ਇਹ ਰੌਲਾ ਪਿਆ ਸੀ ਤੇ ਮੈਂ ਉਹਨੂੰ ਸਰਪੰਚ ਸਾਹਿਬ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਸਰਪੰਚ ਸਾਹਿਬ ਇਹਨੂੰ ਆਖੋ ਵੀ ਇਸ ਤਰ੍ਹਾਂ ਨਾ ਕਰੇ। ਫਿਰ ਦੂਸਰੀ ਗੱਲ ਹੈ ਜੀ ਵੀ ਜਦੋਂ ਜੇ ਕਿਹੜੀ ਕੰਪਿਊਟਰ ਪਰਚੀ ਕੱਢਦਾ, ਉਹ ਜੇ ਪੰਜਾਂ ਜੀਆਂ ਤੇ ਤੇ ਜੇ ਇਹਨੇ ਆਪਦੇ ਹੱਥਾਂ ਲਿਖਣੇ ਫਿਰ ਉੱਤੇ ਪੰਜ ਹੀ ਲਿਖੇ, ਫਿਰ ਉੱਤੇ ਚਾਰ ਕਿਲੋ ਲਿਖਦਾ ਹੈ। ਜੇ ਕਿਸੇ ਦੀ ਛਿਆਂ ਜੀਆਂ ਦੀ ਕਣਕ ਉੱਤੇ ਪੰਜ ਕਿਲੋ ਲਿਖਦਾ ਆਪਦੇ ਆਪਦੇ ਕੋਲੋਂ, ਫਿਰ ਜਾਂ ਫਿਰ ਇੱਕ ਚੀਜ਼ ਰੱਖੇ, ਜਾਂ ਫਿਰ ਕੰਪਿਊਟਰ ਨੂੰ ਕੰਪਿਊਟਰ ਨਾਲ ਚੱਲੇ ਤੇ ਜਾਂ ਫਿਰ ਆਪਦੇ ਹੱਥ ਤੇ ਚੱਲੇ। ਜਿਹੜੀ ਫਿਰ ਕੰਪਿਊਟਰ ਝੂਠਾ ਕਰਦਾ ਤੇ ਆਪਦੀ ਫਿਰ ਇਹ ਪੈਨ ਸਹੀ ਕਰਦਾ। ਠੀਕ ਹੈ ਜੀ। ਅਸੀਂ ਤਾਂ ਹੁਣ ਇਹ ਮਤਲਬ ਹਾਰ ਕੇ ਅੱਕ ਕੇ ਬੋਲੇ ਹਾਂ। ਕੱਲ੍ਹ ਦੇ ਕੱਲ੍ਹ ਵੀ ਇਹਨੇ ਪਹਿਲੋਂ ਇਹਨੇ ਅਨਾਉਂਸਮੈਂਟ ਕਰਤੀ ਆ ਵੀ ਮੈਂ ਅਹ, ਸਵੇਰੇ ਪਰਚੀਆਂ ਕੱਟਣੀਆਂ ਆਪਾਂ ਸਕੂਲੇ, ਤੇ ਪਰ ਬੀਬੀਆਂ ਵਿਚਾਰੀਆਂ ਚੱਲ ਗਈਆਂ ਸਵੇਰੇ ਅੱਠ ਵਜੇ ਤੇ ਜਾ ਕੇ ਤੇ ਦਸ ਗਿਆਰਾਂ ਵਜੇ ਤੱਕ ਉੱਥੇ ਬੈਠੀਆਂ ਰਹੀਆਂ। ਇਹ ਲੋਕਾਂ ਦੇ ਮਤਲਬ ਆਪਦੇ ਬੰਦੇ ਨਾਲ ਲੈ ਕੇ ਉਹਨੂੰ ਜਿਹੜਾ ਪਰਚੀਆਂ ਕੱਟਣ ਆਏ ਤੇ ਉਹ ਕਿਸੇ ਦੇ ਘਰੇ ਬਹਿ ਕੇ ਪਰਚੀਆਂ ਕੱਟਦਾ ਰਿਹਾ ਆਪਦੀਆਂ ਵੀ। ਹੁਣ ਫਿਰ ਇੱਥੇ ਇਹਨੇ ਆਖਤਾ ਅਨਾਉਂਸਮੈਂਟ ਕਰਾਤੀ ਵੀ ਮੈਂ ਪਰਚੀਆਂ ਕੱਟਣੀਆਂ ਤੇ ਆ ਆਪਦੀਆਂ ਕਟਾਓ ਸਕੂਲੇ ਆ ਗਏ। ਤੇ ਇਹਦੀਆਂ ਬੀਬੀਆਂ ਇੱਧਰੋਂ ਗਈਆਂ ਵਿਹੜੇ ਚੋਂ ਤੇ ਜਾ ਕੇ ਦਸ ਗਿਆਰਾਂ ਵਜੇ ਤੱਕ ਇਹਨਾਂ ਨੂੰ ਲਾਈਨ 'ਚ ਲਾ ਛੱਡਿਆ ਤੇ ਆਪੇ ਆਪਦੇ ਭੈਣ ਭਰਾਵਾਂ ਦੀਆਂ ਪਰਚੀਆਂ ਅੰਦਰ ਵੜ ਕੇ ਨਾਲ ਕੱਟਦਾ ਰਿਹਾ। ਤੇ ਮੁੜ ਕੇ ਫਿਰ ਡੀਕ ਡਾ ਕੇ ਹਾਰ ਕੇ ਇਹਨਾਂ ਬੀਬੀਆਂ ਨੇ ਜਿਹਦੇ ਘਰ ਪਰਚੀਆਂ ਕੱਟਦਾ ਸੀ ਉਹਦੇ ਅੰਦਰ ਜਾ ਕੇ ਤੇ ਇਹ ਜੇ ਉਹ ਜਿਹੜਾ ਪਰਚੀਆਂ ਕੱਟਣ ਵਾਲਾ ਸੀ ਉਹਨੂੰ ਜਾ ਕੇ ਗੁੱਟੋਂ ਫੜਿਆ ਇਹਨਾਂ ਨੇ ਵੀ ਲੈ ਵੀ ਆਹ ਤੂੰ ਕੀ ਕਰਦਾ ਵਾ ਤੇ ਤੂੰ ਸਾਨੂੰ ਖਿਲਾਰਿਆ ਵਾ ਤੇ ਤੂੰ ਇਸ ਤਰ੍ਹਾਂ ਇਹ ਇਸ ਤਰ੍ਹਾਂ ਕਿਉਂ ਕਰਦਾ? ਤੇ ਉੱਥੇ ਮੁੜ ਕੇ ਵਾਹਵਾ ਰੌਲਾ ਪੈ ਗਿਆ, ਤੂੰ ਤੂੰ ਮੈਂ ਮੈਂ ਹੋ ਗਈ ਆ। ਇਹ ਬਾਕੀ ਇਹਦੇ ਨਾਲ ਇਹ ਜਿਹੜਾ ਸਾਡਾ ਡਿਪੂ ਹੋਲਡਰ ਹੈ ਬਹੁਤ ਗਲਤ ਹੈ, ਇਹਨੇ ਹਾਰ ਕੇ ਅੱਕ ਕੇ ਅਸੀਂ ਬੋਲੇ ਆ। ਤੇ ਸਾਨੂੰ ਅਸੀਂ ਮੰਗ ਕਰਦੇ ਵੀ ਜਿਹੜਾ ਸਾਡਾ ਇਹਦੇ ਨਾਲ ਰੋਜ਼ ਦਾ ਲੜਾ ਲਿੰਕ ਹੈ ਨਾ, ਇਹ ਤਾਂ ਚੰਗੇ ਹੀ ਲੱਗੀਦਾ। ਮੁੜ ਕੇ ਕੱਲ੍ਹ ਨੂੰ ਤੂੰ ਤੂੰ ਮੈਂ ਮੈਂ ਹੁੰਦੀ ਆ, ਸਾਨੂੰ ਇੱਥੇ ਰੌਲਾ ਪਊਗਾ, ਲੜਾਈ ਹੁੰਦੀ ਆ, ਤੇ ਸਾਡਾ ਜਿਹੜਾ ਸਾਡਾ ਕਿਆ ਸਾਨੂੰ ਵੱਖਰਾ ਸਾਡਾ ਜਿਹੜਾ ਡਿਪੂ ਨੂੰ ਵੱਖਰਾ ਕੀਤਾ ਜਾਵੇ।
ਜੀ ਭਾਊ ਜੀ, ਕੀ ਨਾਂ ਤੁਹਾਡਾ?
ਗੁਰਲਾਲ ਸਿੰਘ ਜੀ।
ਕਿਹੜਾ ਪਿੰਡ ਜੀ?
ਤਤਲੇ ਜੀ।
ਕੀ ਸਾਰਾ ਮਸਲਾ ਜਿਹੜਾ ਅੱਜ ਐਸੀ ਭਾਈਚਾਰਾ ਸਾਰਾ ਇਕੱਠਾ ਹੋਇਆ ਜੀ?
ਇਹ ਸਾਰਾ ਮਸਲਾ ਜੀ ਡੀਪੂ ਹੋਲਡਰ ਦਾ ਹੀ ਆ, ਜੋ ਵੀ ਕੰਮ ਗਲਤ ਕਰਨ ਦਾ ਡੀਪੂ ਹੋਲਡਰ ਕਰਨ ਦਾ ਮੁਖਤਾਰ ਸਿੰਘ।
ਤੀਜੀ ਚੌਥੀ ਵਾਰ ਹੋ ਗਈ ਹੈ।
ਕੀ ਕੀ ਗਲਤ ਕੀਤਾ ਜੀ?
ਮੁਖਤਾਰ ਸਿੰਘ ਨੇ ਸਾਢੇ ਗਿਆਰਾਂ ਵਜੇ ਟਾਈਮ ਦਿੱਤਾ ਬਾਈ ਅ, ਸੰਗਤ ਨੂੰ ਬਈ। ਅ, ਹਾਂਜੀ, ਮੱਖਣ ਸਿੰਘ ਆ, ਸਿੱਧਾ ਨਾਮ ਮੁਖਤਾਰ ਸਿੰਘ ਆ ਜੀ, ਮੱਖਣ ਸਿੰਘ ਯਾਤਰਾ ਦਾ ਨਾਮ।
ਇਹ ਤਾਂ ਕਹਿੰਦੇ ਮੱਖਣ ਸਿੰਘ ਦਾ ਡੀਪੂ ਆ। ਅੱਛਾ ਜੀ।
ਅੱਠ ਵਜੇ ਟਾਈਮ ਤੇ ਯਾਰ ਖਿਲਾ ਛੱਡਿਆ।
ਹਾਂਜੀ, ਤੇ ਗਿਆਰਾਂ ਵਜੇ ਦਾ ਟਾਈਮ ਲੌਸਮੈਂਟ ਕਰਾਈ ਆ, ਗਿਆਰਾਂ ਵਜੇ ਟਾਈਮ ਦੇ ਕੇ ਤੇ ਨੌ ਵਜੇ ਉਹਦੇ ਘਰ ਆ ਗਿਆ ਪਰਚੀਆਂ ਕੱਟਣ ਵਾਲਾ ਮੁਲਾਜ਼ਮ, ਤੇ ਆਪਦੇ ਘਰ ਪਰਚੀਆਂ ਕਟਾਉਂਦਾ ਰਿਹਾ ਵਾ ਜ਼ਿਮੀਂਦਾਰੇ ਭਾਈ ਦੀਆਂ ਜੋ ਵੀ ਆ। ਤੇ ਬਾਕੀ ਜਨਾਨੀਆਂ ਜਿਹੜੀਆਂ ਐਸੀ ਕੋਟੇ ਵਾਲੀਆਂ ਉਹ ਬਾਹਰ ਇਹਦੇ ਬੂਹੇ ਗਾੜੀ ਬੈਠੇ ਦੀਆਂ ਵਾ, ਤੇ ਮੁਲਾਜ਼ਮ ਹੁਣ ਗਿਆਰਾਂ ਵਜੇ ਆਉਂਦਾ ਵੀ ਗਿਆਰਾਂ ਵਜੇ ਦਾ ਟਾਈਮ ਜੀ, ਤੇ ਗਿਆਰਾਂ ਵਜੇ ਹੁਣ ਪਰਚੀਆਂ ਕੱਟਣੀਆਂ ਨੇ, ਮੁਲਾਜ਼ਮ ਆਉਂਦਾ ਵਾ ਤੇ ਪਰਚੀਆਂ ਅੰਦਰ ਕਾਰਵਾਈ ਪਰਚੀਆਂ ਦੀ ਕਣਕ ਦੀ ਕੱ- ਚੱਲਣ ਦੀ ਸੀ।
ਤੇ ਕੀ ਇਹ ਮੁਲਾਜ਼ਮ ਵੀ ਮਾੜਾ ਚੰਗਾ ਬੋਲਿਆ?
ਮੁਲਾਜ਼ਮ ਮੋ- ਮਾੜਾ ਚੰਗਾ ਬੋਲਦਾ ਜੀ।
ਤੇ ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਆ ਜੀ, ਡਿਪੂ ਵੱਖਰਾ ਚਾਹੀਦਾ ਜੀ ਏਸੀ ਕੋਟੇ ਦਾ ਜੀ।
ਅਸੀਂ ਇਹਦੇ ਨਾਲ ਕੋਈ ਨਹੀਂ ਰੱਖਣਾ ਜਾਂ।
ਕੀ ਮੰਗ ਕਰਦੇ?
ਮੰਗ ਸਰ ਜੀ ਇਹੋ ਕਰਦੇ ਆ ਵੀ ਡਿਪੂ ਵੱਖਰਾ ਚਾਹੀਦਾ ਵਾ। ਮੰਨ ਲਓ ਜੇ ਭਾਰਤ ਪੰਜਾਬ ਸਰਕਾਰ ਨੇ ਆਂਹਦੀ ਘਰ ਘਰ ਰਾਸ਼ਨ ਪਹੁੰਚਾਉਣਾ ਵਾ, ਤੇ ਘਰ ਘਰ ਰਾਸ਼ਨ ਪਹੁੰਚਾਉਣ ਦੀ ਬਜਾਏ ਜਿਹੜਾ ਪੰਜ ਸੱਤ ਕਿਲੋ ਦਸ ਕਿਲੋ ਕਣਕ ਆਉਂਦੀ ਉਹ ਵੀ ਸਾਡੇ ਤੋਂ ਖੋਹੀ ਜਾਂਦੇ ਆ ਜੀ। ਤੇ ਇਹ ਸਾਰੀ ਜਰਨਲ ਜਰਨਲ ਦੀਆਂ ਪਹਿਲਾਂ ਪਰਚੀਆਂ ਕੱਟਦੇ ਆ, ਤੇ ਜਦੋਂ ਐਸੀ ਕੋਟੇ ਦਾ ਆਉਂਦੀ ਆ ਪਰਚੀ ਵਾਰੀ ਆਉਂਦੀ ਤੇ ਉਦੋਂ ਆਖ ਦਿੰਦੇ ਤੁਹਾਡਾ ਕੋਈ ਆਧਾਰ ਕਾਰਡ ਦਾ ਕੋਈ ਲਿੰਕ ਨਹੀਂ ਹੋਇਆ। ਤੇ ਇੱਕ ਪਰਚੀ ਤੇ ਚੌਂ ਜੀਆਂ ਦੀ ਆਉਂਦੀ ਆ ਕਣਕ, ਤੇ ਦੋ ਦੋ ਪੈਨ ਦੇ ਨਾਲ ਦੋ ਲਿਖਦਾ ਆਪਦੇ ਕੋਲੋਂ ਜੀ ਵੀ ਤੁਹਾਡੇ ਦੋ ਜੀਆਂ ਦੀ ਪ- ਕਣਕ ਆਈ ਆ, ਵੀ ਦੋ ਜਾਣਿਆਂ ਦੀ ਕੱਟੀ ਗਈ ਕਣਕ ਤੁਹਾਡੀ। ਤੇ ਜਿਹੜੀ ਜਰਨਲ ਭਾਈ ਦੀ ਆ ਉਹਨਾਂ ਦੀਆਂ ਪਰਚੀਆਂ ਕੱਟਦਾ, ਉਹਨਾਂ ਦੀ ਸਾਰੀ ਕਣਕ ਦਿੰਦਾ ਜੀ ਇਹ ਡਿਪੂ ਹੋਲਡਰ।
ਬਲਵਿੰਦਰ ਕੌਰ ਮੇਰਾ ਨਾਂ ਤੇ ਤਸਲੇ ਮੇਰਾ ਪਿੰਡ ਆ।
ਇਹ ਅੱਜ ਜਿਹੜੇ ਗੁਰਦੁਆਰਾ ਸਾਹਿਬ ਇਕੱਠੇ ਹੋਏ ਆ ਸਾਰੇ ਭਾਈਚਾਰਾ, ਕੀ ਮਸਲਾ ਸਾਰਾ?
ਉਹ ਮਸਲਾ ਜੀ ਸਾਡਾ ਮਹਾਰਾਜ ਜੀ ਵੀ ਸਾਡਾ ਡੀਪੂ ਜਿਹੜਾ ਗਰੀਬਾਂ ਦਾ ਸਾਡਾ ਵੱਖਰਾ ਬਣਿਆ ਜਾਵੇ। ਸਾਡੀ ਕਿਲੋ ਆ ਜੇ, ਦੋ ਕਿਲੋ ਆ ਜੇ, ਅਸੀਂ ਆਪਦੀ ਵੱਖਰੀ ਲੈ ਸਕਦੇ ਆ।
ਉਹ ਕਿਉਂ?
ਉਹ ਕਿ ਸਾਡੇ ਨਾਲ ਧੱਕੇਬਾਜ਼ੀ ਕਰਦੇ ਆ, ਦਗੇਬਾਜ਼ੀ।
ਕੀ ਗੱਲ ਹੋਈ ਹੈ ਸਾਰੀ, ਇਹ ਦੱਸੋ।
ਸਾਡੀਆਂ ਬੀਬੀਆਂ ਕੱਲ੍ਹ ਨੇ ਗਿਆਰਾਂ ਵਜੇ ਦਾ ਟਾਈਮ ਦਿੱਤਾ ਆ ਇਹਨੇ ਡੀਪੂ ਵਾਲੇ ਨੇ, ਵੀ ਅਹ, ਮੱਖਣ ਸਿੰਘ।
ਕਿੰਨੇ? ਕੀ ਨਾਂ ਉਹਦਾ?
ਵੀ ਇੰਸਪੈਕਟਰ ਆਊਗਾ ਨਾ ਗਿਆਰਾਂ ਵਜੇ ਤੇ ਮਸ਼ੀਨ ਆਊਗੀ ਤਾਂ ਤੁਸੀਂ ਆਣ ਕੇ ਪਰਚੀਆਂ ਕਟਾ ਲਓ। ਬੀਬੀਆਂ ਸਾਡੀਆਂ ਨੇ ਕਿਸੇ ਨੇ ਬੱਚਿਆਂ ਨੂੰ ਰੋਟੀ ਖਵਾਈ, ਕਿਸੇ ਨੇ ਨਹੀਂ ਖਵਾਈ। ਇਹ ਉਸੇ ਵੇਲੇ ਲਾਸਟ ਮਿੰਟ ਸੁਣ ਕੇ ਤਾਂ ਗੁਰਦੁਆਰੇ ਚਲੇ ਗਈਆਂ। ਇਹਨੇ ਬਾਹਰ ਧੁੱਪੇ ਖਿਲਾਰ ਛੱਡੀਆਂ ਨੇ, ਆਪ ਇਹਨੇ ਅੰਦਰ ਵੜ ਕੇ ਤੇ ਪਰਚੀਆਂ ਕੱਟੀਆਂ ਸੋਨੇ ਡਾਕਟਰ ਦੇ ਅੰਦਰ। ਫਿਰ ਇਹਨੇ ਆਪ ਦੇ ਘਰ ਵੀ ਪਰਚੀਆਂ ਕੱਟੀਆਂ ਜ਼ਿਮੀਂਦਾਰਾਂ ਦੀਆਂ।
ਕਿੰਨਾਂ ਦੀਆਂ ਕੱਟੀਆਂ? ਕੀ ਮੰਗ ਕਰਦੇ ਤੁਸੀਂ?
ਮੰਗ ਸਾਡੀ ਇਹੋ ਹੀ ਆ ਵੀ ਸਾਡਾ ਡੀਪੂ ਵੱਖਰਾ ਚਾਹੀਦਾ, ਅਸੀਂ ਇਹਨਾਂ ਦੇ ਨਾਲ ਡੀਪੂ ਨਹੀਂ ਲੈ ਸਕਦੇ ਜ਼ਿਮੀਂਦਾਰਾਂ ਨਾਲ।
ਸਾਨੂੰ ਮਾੜਾ ਚੰਗਾ ਬੋਲਦਾ ਹੈ।
ਸਾਨੂੰ ਮਾੜਾ ਚੰਗਾ ਬੋਲਦਾ, ਘਾਟਾ ਵਾਧਾ ਕਰਦਾ, ਸਾਡਾ ਨਹੀਂ ਸੀ। ਸਾਡੀਆਂ ਨੂੰਹਾਂ ਵੀ ਜਾਂਦੀਆਂ, ਧੀਆਂ ਵੀ ਜਾਂਦੀਆਂ। ਫਿਰ ਕਹਿ ਸਾਡਾ ਦਸਾਂ ਦਿਨਾਂ ਦਾ ਬੰਦਾ ਮਰਿਆ ਹੋਵੇ ਤੇ ਇਹ ਕਹਿ ਦਿੰਦਾ ਤੁਹਾਡੇ ਮਰੇ ਦੀ ਕਣਕ ਨਹੀਂ ਮਿਲਣੀ, ਤੇ ਜ਼ਿਮੀਂਦਾਰਾਂ ਦਾ ਦਸ ਸਾਲ ਮਰਿਆ ਉਹਨੂੰ ਹੋ ਜਾਣ ਤਾਂ ਉਹਨਾਂ ਨੂੰ ਕਣਕ ਦਿੰਦਾ ਏ।
ਜੀ ਜਸਬੀਰ ਕੌਰ।
ਪਿੰਡ ਕਿਹੜਾ ਪੈਣਾ?
ਹਾਂਜੀ, ਤਤਲੇ।
ਕੀ ਸਾਰਾ ਮਸਲਾ ਜੀ ਜਿਹੜੇ ਅੱਜ ਸਾਰੇ ਭਾਈਚਾਰਾ ਇਕੱਠਾ ਹੋਇਆ ਜੀ?
ਹਾਂਜੀ, ਸਾਡਾ ਮਸਲਾ ਹੈ ਵੀ ਇਹ ਆਪਦੇ ਘਰ ਖੜ ਕੇ ਤੇ ਪਰਚੀਆਂ ਕੱਟਦਾ ਰਹਿੰਦਾ ਵਾ।
ਕੌਣ ਜੀ? ਕੌਣ ਕੌਣ?
ਮੱਖਣ। ਤੇ ਇਹ ਸਾਨੂੰ ਆਖ ਦਿੰਦਾ ਗੁਰਦਾਰੇ ਚੱਲ ਜਾਓ, ਤੇ ਗੁਰਦਾਰੇ ਗਏ ਹਾਂ ਤੇ ਮੁੜ ਕੇ ਉਹਨਾਂ ਘਰੇ ਚਲ ਗਿਆ ਦੂਜਿਆਂ ਦੇ ਉਧਰ ਸੋਨੇ ਘਰੇ ਜਾ ਕੇ ਤੇ ਉਹ ਪਰਚੀਆਂ ਕੱਟਦਾ ਰਿਹਾ। ਅਸੀਂ ਜਾ ਕੇ ਉੱਤੋਂ ਫੜ ਲਿਆ। ਫਿਰ ਇਹ ਜੱਟ ਜ਼ਿਮੀਂਦਾਰ ਆਂਦੇ ਕਿ ਤੁਸੀਂ ਸੋਨੇ ਘਰ ਕੀ ਕਰਨ ਨੂੰ ਗਏ ਜੋ? ਅਸੀਂ ਤੇ ਤਾਂ ਕਰਕੇ ਗਏ ਵੀ ਵੇਖੀਏ ਕੀ ਕਰਨ ਡਿਆ। ਇਹ ਉਹਨਾਂ ਦੀਆਂ ਪਰਚੀਆਂ ਕੱਟਣ ਡਿਆ ਸੀ। ਤੇ ਜੇ ਅਸੀਂ ਕਣਕ ਲੈਣ ਜਾਂਦੇ ਆ ਤੇ ਉਹ ਆਖ ਦਿੰਦੇ ਆਟਾ ਗੁੰਨਣ ਵਾਲੀਆਂ ਬੀਬੀਆਂ ਨੂੰ ਕਣਕ ਲੈਣ ਕੱਲ ਦਿੰਦੇ ਆ, ਆਪ ਬੰਦੇ ਆਉਂਦੇ ਨਹੀਂ, ਬੰਦੇ ਕੰਮਾਂ ਤੇ ਚੱਲ ਜਾਂਦੇ, ਲੌਸਮਿੰਟ ਬਾਅਦ ਚ ਕਰਦਾ ਏ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹੋ ਮੰਗ ਆ ਵੀ ਸਾਰਿਆਂ ਦੀ ਕਿ ਅਸੀਂ ਡਿਪੂ ਵੱਖਰਾ ਚਾਹੀਦਾ ਸਾਨੂੰ। ਫਿਰ
ਸਰਕਾਰ ਇਹ ਡੀਪੂ ਵੱਖਰਾ ਨਹੀਂ ਕਰਦੀ ਫੇਰ?
ਫਿਰ ਸਾਰਿਆਂ ਦੀ ਸਾ- ਹ- ਹਕਵੰਦ ਪਰਚੀਆਂ ਕੱਟੇ ਨਾ, ਸਿੱਧਾ ਹੀ ਉੱਥੇ ਗ- ਜਿੱਥੇ ਕੱਟਣੀਆਂ ਗੁਰਦਾਰੇ ਆਵੇ ਤੇ ਸਾਰਿਆਂ ਦੇ ਨਾਲ ਸਾਡੀਆਂ ਪਰਚੀਆਂ ਕੱਟੇ।
ਤੁਸੀਂ ਵੀ ਕੱਲ ਦਿਹਾੜੀ ਮਾਰ ਕੇ ਆਪਣੇ ਗਏ?
ਹਾਂਜੀ, ਅਸੀਂ ਦਿਹਾੜੀ ਮਾਰ ਕੇ ਗਏ ਆ। ਸਾਡੇ ਬੰਦੇ ਕੰਮਾਂ ਤੇ ਗਏ ਸੀ, ਉਹਨਾਂ ਨੂੰ ਵੀ ਸੱਦਿਆ ਹੈਗਾ ਸੀ ਅਸੀਂ ਫਿਰ।
ਹਾਂਜੀ, ਕੀ ਨਾਂ ਤੁਹਾਡਾ ਭਾਜੀ ਤੇ ਕਿਹੜਾ ਪਿੰਡ ਹੈ ਜੀ?
ਮੁਖਤਿਆਰ ਸਿੰਘ, ਪਿੰਡ ਮੇਰਾ ਤਤਲੇ, ਡਿਸਟ੍ਰਿਕਟ Tarn ਜੀ ਸਰ।
ਤੁਸੀਂ ਹੀ ਡੀਪੂ ਹੋਲਡਰ ਜੀ ਜੀ? ਸਰ, ਐਸੀ ਭਾਈਚਾਰੇ ਵੱਲੋਂ ਕੋਈ ਇਲਜ਼ਾਮ ਲਾਏ ਗਏ ਕਿ ਕੱਲ ਤੁਸੀਂ ਲੋਕਾਂ ਦੀਆਂ ਪਰਚੀਆਂ ਕੱਟਤੀਆਂ, ਐਸੀ ਭਾਈਚਾਰੇ ਦੀਆਂ ਨਹੀਂ ਕੱਟੀਆਂ, ਤੇ ਇਹ ਕੀ ਮਸਲਾ ਜੀ?
ਇਹ ਤੇ ਗਲਤ ਇਲਜ਼ਾਮ ਲੱਗ ਰਹੇ ਆ। ਕੱਲ ਮਸ਼ੀਨ ਅਜਰਵਾਈ ਆਈ ਸੀ, ਮਸ਼ੀਨ ਚੱਲੀ ਨਹੀਂ ਹੈ। ਕੋਈ ਫਾਲਟ, ਤਕਨੀਕੀ ਕਾਰਨ ਫਾਲਟ ਕਾਰਨ ਮਸ਼ੀਨ ਚੱਲੀ ਨਹੀਂ ਹੈ, ਕੋਈ ਵੀ ਪਰਚੀ ਨਹੀਂ ਕੱਟੀ ਗਈ।
ਤੇ ਅੱਜ ਪਰਚੀਆਂ ਕੱਟੀਆਂ ਜਾ ਰਹੀਆਂ?
ਬਹੁਤ ਵਧੀਆ, ਵੇਖ ਲਓ ਤੁਸੀਂ ਆਪ, ਸਾਹਮਣੇ ਤੁਹਾਡੇ ਚੱਲਣ ਡਿਆ ਕੰਮ, ਬਹੁਤ ਸੋਹਣਾ ਚੱਲਣ ਡਿਆ।
ਤੇ ਜਿਹੜਾ ਉਹਨਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਕਿ ਐਸੀ ਭਾਈਚਾਰੇ ਨੂੰ ਪਿੱਛੇ ਕੀਤਾ ਜਾ ਰਿਹਾ ਤੇ ਜ਼ਿਮੀਂਦਾਰ ਭਾਈਚਾਰੇ ਨੂੰ ਅੱਗੇ ਜੀ ਕੀਤਾ ਜਾ ਰਿਹਾ, ਇਹ ਕੀ ਹੈ ਜੀ?
ਨਹੀਂ ਜੀ, ਮੈਨੂੰ ਤਾਂ ਦੋਨੋਂ ਸੇਮ ਹੈ। ਜਿਹਦਾ ਕਾਰਡ ਬਣਿਆ ਉਹ ਐਸੀ ਭਾਈਚਾਰਾ ਜਾਂ ਐਸੀ ਜਾਂ ਜੈਸੀ, ਉਹ ਕੋਈ ਨਹੀਂ ਹੈ। ਮੈਨੂੰ ਦੋਨੋਂ ਇੱਕ ਹੀ ਹੈ, ਬਰਾਬਰ ਹੈ। ਜਿਹਦਾ ਕਾਰਡ ਬਣਿਆ ਉਹ ਹੱਕਦਾਰ ਹੈ ਲੈਣ ਦਾ ਕਣਕ।
ਇੱਕ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਕਣਕ ਘੱਟ ਦਿੱਤੀ ਜਾ ਰਹੀ ਹੈ, ਇਹੋ ਜਿਹਾ ਕੋਈ ਹੈਗਾ ਜੀ?
ਇਹ ਤਾਂ ਆਨਲਾਈਨ ਸਿਸਟਮ ਹੈ, ਆਨਲਾਈਨ ਦੇ ਵਿੱਚ ਕਿੱਦਾਂ ਕੋਈ ਘੱਟ ਦੇ ਸਕਦਾ ਹੈ?
ਕੀ ਤੁਸੀਂ ਐਸੇ ਜਿਹੜੇ ਲੋਕਾਂ ਦੇ ਦੋਸ਼ ਲਗਾਏ ਹੋਏ ਨਕਾਰਦੇ ਬਿਲਕੁਲ?
ਬਿਲਕੁਲ ਜੀ, ਆਣ ਕੇ ਚੈੱਕ ਕਰ ਸਕਦਾ ਕੋਈ ਵੀ, ਅਦਰਵਾਈਜ਼ ਆਪਣੇ ਕੋਲ ਕੰਪਲੇਂਟ ਹੋਵੇ ਤੇ ਕੋਈ।
ਕਿੰਨੇ ਕੁ ਡਿਪੂ ਹੋ- ਤੁਹਾਡੇ ਕੋਲ ਕਾਰਡ ਨੇ ਜੀ?
ਮੇਰੇ ਕੋਲ ਇੱਕ ਸੌ ਪੈਂਹਠ।
ਮਤਲਬ ਸਾਰਿਆਂ ਨੂੰ ਕਣਕ ਦਿੱਤੀ ਜਾ ਰਹੀ?
ਜੀ ਸਰ।